ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਬਾਈ ਕਾਲੀ ਦੇ ਫਾਰਮ ਤੋਂ। ਬਾਈ ਕਾਲੀ ਦਾ ਤੇ ਸ਼ਿੰਦੇ ਦਾ ਦੋ ਜਣਾਂ ਦਾ ਫਾਰਮ ਹੈ ਜੀ, ਪਿੰਡ ਕੁਟੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਜੀ। ਇੱਥੋਂ ਪਹਿਲਾਂ ਵੀ ਤੁਹਾਨੂੰ ਕਾਫੀ ਵੀਡੀਓ ਦਿਖਾ ਚੁੱਕੇ ਆ ਜੀ। ਅੱਜ ਤੁਹਾਨੂੰ ਦੋ ਗਾਵਾਂ ਦੀ ਵੀਡੀਓ ਦਿਖਾਵਾਂਗੇ। ਵੈਸੇ ਬਾਈ ਕੋਲੇ ਕਈ ਨਗ ਵਿਕਰੀ ਵਾਸਤੇ ਤਿਆਰ ਹੈ, ਪਰ ਅੱਜ ਤੁਹਾਨੂੰ ਦੋ ਗਾਵਾਂ ਦੀ ਵੀਡੀਓ ਦਿਖਾਵਾਂਗੇ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ। ਹਾਂਜੀ ਬਾਈ, ਕੀ ਹਾਲ ਹੈ ਜੀ?
ਠੀਕ ਹੈ ਜੀ।
ਹਾਂਜੀ।
ਇਹ ਤੀਜਾ ਸੂਆ ਗਈ ਗਾਂ ਜੀ, ਚਾਰ ਪੰਜ ਦਿਨਾਂ ਦੀ ਸੂਈ ਆ, ਤੇਈ ਚੌਵੀ ਕਿਲੋ ਦੁੱਧ ਆ ਗਿਆ ਜੀ।
ਤੀਜਾ ਸੂਆ ਇਹ ਗਾਂ ਜੀ, ਖੋਲਿਓ। ਤੀਜਾ ਸੂਆ ਸੂਈ ਹੋਈ ਗਾਂ ਬਾਈ ਜੀ ਇਹ, ਤਿੰਨ ਚਾਰ ਦਿਨ ਸੂਈ ਨੂੰ ਹੋ ਗਏ, ਤੇਈ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਬੱਚਾ ਕੀ ਹੈ ਜਿਹਦੇ ਮਗਰ?
ਬੱਚਾ ਹੈਗਾ ਜੀ।
ਬੱਚਾ ਇਸ ਗਾਂ ਮਗਰ ਬੱਚਾ ਹੈ ਜੀ।
ਸਤਾਈ ਅਠਾਈ ਕਿਲੋ ਦੁੱਧ ਦੇ ਦੂਗੀ ਜੀ।
ਸਤਾਈ ਅਠਾਈ ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਦੇ ਦੂਗੀ।
ਬਹੁਤ ਵੱਡੀ ਗਾਂ ਜੀ।
ਬਹੁਤ ਸੋਹਣਾ ਕੱਦ ਕਾਠ, ਬਹੁਤ ਚੰਗੇ ਥਣ ਹਵਾਨੇ ਦੀ, ਵਧੀਆ ਬਰੀਡ ਦੀ ਗਾਂ ਹੈ ਜੀ। ਮੋੜ ਲਓ ਬਾਈ ਜੀ। ਬਹੁਤ ਸੋਹਣੀ ਅਡਰ ਕੁਆਲਿਟੀ ਹੈ ਜੀ।
ਇਹ ਪਹਿਲਾ ਸੂਆ ਗਈ ਜੀ।
ਅੱਛਾ ਜੀ, ਇਹ ਦੋ ਨੰਬਰ, ਇਹ ਪਹਿਲਾ ਸੂਆ ਸੂਣਾ ਜੀ?
ਸੂਈ ਹੈਗੀ ਜੀ ਕੱਲ ਹੱਥ ਨੇ।
ਅੱਛਾ, ਇਹ ਵੀ ਸੂਈ ਹੋਈ ਹੈ।
ਹਾਂਜੀ।
ਪਹਿਲਾ ਸੂਆ ਸੂਈ ਹੋਈ ਬਾਈ ਜੀ, ਕੱਲ ਸ਼ਾਮ ਨੂੰ ਸੂਈ ਹੈ। ਬਹੁਤ ਸੋਹਣੀ ਥਣ ਹਵਾਨੇ ਦੀ ਗਾਂ ਹੈ ਜੀ, ਚੰਗਾ ਫਿਕਸ ਅਡਰ ਹੈ। ਤੋਰਿਓ ਜੀ। ਬੱਚਾ ਜੀ?
ਬੱਚਾ ਜੀ ਇਹ ਬੱਚਾ।
ਇਸ ਗਾਂ ਮਗਰ ਬੱਚਾ ਬੱਚਾ ਜੀ। ਇਹਦੀ ਕੀ ਦੁੱਧ ਦੀ ਉਮੀਦ ਹੈ ਜੀ?
ਇਹ ਦੇ ਦੂਗੀ ਜੀ ਤੇਈ ਚੌਵੀ ਕਿਲੋ ਦੁੱਧ ਜੀ।
ਤੇਈ ਚੌਵੀ ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਦੇ ਦੂਗੀ। ਬਹੁਤ ਸੋਹਣੀ ਪਹਿਲਣ ਵਹਿੜ ਹੈ ਜੀ, ਬਹੁਤ ਸੋਹਣੀ ਅਡਰ ਕੁਆਲਿਟੀ ਹੈ। ਇਹਦੇ ਮਗਰ ਬੱਚੇ ਹੀ ਹੈ ਜੀ?
ਹਾਂਜੀ ਹਾਂਜੀ।
ਦੋਨਾਂ ਗਾਵਾਂ ਮਗਰ ਬੱਚੇ ਹੈ ਜੀ। ਮੁੱਲ ਭਾਅ ਬਾਈ ਕਹਿੰਦਾ ਫੋਨ ਤੇ ਕਰ ਦਿਆਂਗੇ। ਜੇ ਕਿਸੇ ਵੀਰ ਨੂੰ ਪਸੰਦ ਆਉਣ ਤਾਂ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਚ ਲਾ ਦਿਆਂਗੇ, ਤੁਸੀਂ ਬਾਈ ਨਾਲ ਗੱਲ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।